ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਇਹ ਵੀਡੀਓ ਜਿਹੜਾ ਪਖੰਡਵਾਦ ਦਾ ਤੁਹਾਨੂੰ ਦਿਖਾ ਰਹੇ ਹਾਂ, ਇਹ ਸਿਰਸਾ ਦੇ ਦਰਬਾਰ ਦਾ ਦੱਸਿਆ ਜਾ ਰਿਹਾ। ਲਗਾਤਾਰ ਇੱਥੇ ਜਿਹੜੀ ਇਹ ਪਖੰਡਣੀ ਮਾਤਾ, ਇਸ ਦੇ ਵੱਲੋਂ ਵੀ ਦੇਖਿਆ ਜਾ ਰਿਹਾ ਕਿ ਕਾਫੀ ਪਖੰਡਵਾਦ ਕੀਤਾ ਜਾ ਰਿਹਾ। ਇਸ ਦੀਆਂ ਵੀ ਅਨੇਕਾਂ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਨੇ। ਤੁਸੀਂ ਵੀ ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਇਹ ਪਖੰਡਣੀ ਮਾਤਾ ਆਉਂਦੀ ਆ, ਉਸ ਤੋਂ ਬਾਅਦ ਇਹਦੇ ਨਾਲ ਜਿਹੜੇ ਚੇਲੇ ਚਪਟੇ ਰੱਖੇ ਨੇ ਢੋਲਕੀ ਚਿਮਟਿਆਂ ਵਾਲੇ, ਉਹਨਾਂ ਦੇ ਵੱਲੋਂ ਵੀ ਖੂਬ ਜਿਹੜਾ ਕਿ ਕੀਤਾ ਜਾ ਰਿਹਾ। ਤਾਂ ਪਿੱਛੇ ਫਿਰ ਕੁਝ ਜਨਾਨੀਆਂ ਜਿਹੜੇ ਕਿ ਮੇਲਣ ਲੱਗ ਜਾਂਦੀਆਂ ਨੇ, ਉਹਨਾਂ ਦੇ ਵਿੱਚ ਕੋਈ ਸ਼ੈ ਆ ਜਾਂਦੀ ਆ। ਤਾਂ ਇਸ ਤੋਂ ਅੱਗੇ ਇੱਕ ਸੋਹਣੀ ਜਿਹੀ ਪਤਲੀ ਜਿਹੀ ਕੁੜੀ ਵੀ ਬੈਠੀ ਆ, ਉਮਰ ਵੀ ਉਹਦੀ ਘੱਟ ਹੀ ਹੋਣੀ, ਕੁਆਰੀ ਕੁੜੀ ਲੱਗਦੀ ਆ ਦੇਖਣ ਨੂੰ ਇਹ, ਤੇ ਉਹ ਵੀ ਜਿਹੜੀ ਕਿ ਆਪਣੇ ਵਾਲ ਖੰਡਾ ਕੇ ਜਿਹੜਾ ਕਿ ਇੱਥੇ ਇਹ ਅ, ਦਿਖਾ ਰਹੀ ਹੈ ਕਿ ਉਸ ਦੇ ਵਿੱਚ ਵੀ ਕੋਈ ਚੀਜ਼ ਆ ਗਈ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਪਰ ਸਭ ਤੋਂ ਵੱਡੀ ਅ, ਗਲਤੀ ਅਸੀਂ ਲੋਕਾਂ ਦੀ ਕੱਢਾਂਗੇ। ਇਹ ਲੋਕ ਜਿਹੜੇ ਪਖੰਡਵਾਦ ਦੇ ਵਿੱਚ ਫਸਦੇ ਨੇ, ਇਹਨਾਂ ਲੋਕਾਂ ਦੇ ਜਾਲ ਦੇ ਵਿੱਚ ਫਸਦੇ ਨੇ, ਕਿਉਂਕਿ ਕੋਈ ਤੁਹਾਨੂੰ ਘਰੋਂ ਤਾਂ ਨਹੀਂ ਲੈਣ ਜਾਂਦਾ, ਤੁਸੀਂ ਖੁਦ ਜਾਂਦੇ ਹੋ ਆਪਣੇ ਦੁੱਖ ਲੈ ਕੇ। ਤਾਂ ਪਰ ਤੁਹਾਨੂੰ ਕੀ ਲੱਗਦਾ ਹੈ ਕਿ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਉੱਪਰ ਕੋਈ ਹੈਗਾ? ਖਾਸ ਕਰਕੇ ਜਿਹੜੇ ਦੇਹਧਾਰੀ ਲੋਕ ਬਣੇ ਹੋਏ ਨੇ, ਅਸੀਂ ਬਾਬੇ ਆ, ਸਾਡੇ ਵਿੱਚ ਸ਼ਹਿ ਆਉਂਦੀ ਆ, ਅਸੀਂ ਲੋਕਾਂ ਨੂੰ ਐਂ ਕਰ ਦਾਂਗੇ, ਫਲਾਣਾ ਕਰ ਦਾਂਗੇ, ਇਹ ਕੁਝ ਵੀ ਨਹੀਂ ਹੁੰਦਾ। ਅਕਾਲ ਪੁਰਖ ਨੇ ਜੋ ਸਾਡੀ ਕਿਸਮਤ ਦੇ ਵਿੱਚ ਲਿਖਿਆ, ਉਹ ਹਰ ਹਾਲਤ ਵਿੱਚ ਹੋ ਕੇ ਰਹੂਗਾ। ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਹੁੰਦੇ ਨੇ, ਪਰ ਤੁਸੀਂ ਇਹਨਾਂ ਪਖੰਡੀਆਂ ਦੇ ਝੰਜਟਾਂ ਦੇ ਵਿੱਚ ਨਾ ਫਸੋ। ਇਹ ਤੁਹਾਨੂੰ ਸਿਰਫ ਗੁੰਮਰਾਹ ਕਰਦੇ ਨੇ। ਗੁੰਮਰਾਹ ਕਰਕੇ ਤੁਹਾਡੀ ਜਿਹੜੀ ਮਿਹਨਤ ਦੀ ਕਮਾਈ ਹੈ, ਤੁਸੀਂ ਇਹਨਾਂ ਦੇ ਪੈਰਾਂ ਦੇ ਵਿੱਚ ਡੇਗਦੇ ਹੋ। ਤਾਂ ਅਜਿਹਾ ਕੁਝ ਨਹੀਂ ਹੁੰਦਾ। ਤੁਸੀਂ ਦੇਖ ਹੀ ਸਕਦੇ ਹੋ ਕਿ ਕਿਵੇਂ ਅ, ਜਿਹੜੇ ਕਿ ਇਸ ਪਖੰਡਣੀ ਮਾਤਾ ਦੇ ਸਾਹਮਣੇ ਜਿਹੜੇ ਦੋ ਤਿੰਨ ਜਨਾਨੀਆਂ, ਇੱਕ ਕੁੜੀ ਜਿਹੜੀ ਕਿ ਮੇਲਦੀ ਹੋਈ ਨਜ਼ਰ ਆ ਰਹੀ ਆ, ਸਿਰ ਜਾਂ ਖੰਡਾ ਕੇ ਅ, ਜਿਹੜਾ ਕਿ ਇਸ ਦੇ ਵੱਲੋਂ ਅਜਿਹਾ ਕੀਤਾ ਜਾ ਰਿਹਾ। ਤਾਂ ਇਹ ਸਿਰਫ ਲੋਕਾਂ ਨੂੰ ਪਖੰਡਵਾਦ ਦੇ ਵਿੱਚ ਫਸਾਉਣ ਦੀਆਂ ਜਿਹੜੀਆਂ ਨਵੀਆਂ ਤੋਂ ਨਵੀਆਂ ਤਕਨੀਕਾਂ ਹੁੰਦੀਆਂ ਨੇ, ਤਾਂ ਗੁੰਮਰਾਹ ਨਾ ਹੋਇਆ ਕਰੋ। ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਦੁੱਖ ਆਇਆ ਤਾਂ ਸਬਰ ਕਰੋ। ਜੇਕਰ ਦੁੱਖ ਆਇਆ ਤਾਂ ਦੁੱਖ ਜਾਊਗਾ, ਦੁੱਖ ਵੀ ਕੱਟਿਆ ਜਾਊਗਾ ਤੇ ਸੁੱਖ ਵੀ ਆਊਗਾ। ਜਦੋਂ ਅਸੀਂ ਸੁੱਖ ਅ, ਖੁਸ਼ੀ ਦੇ ਵਿੱਚ ਹੁੰਨੇ ਆ, ਉਦੋਂ ਅਸੀਂ ਸੋਚਦੇ ਵੀ ਹਾਂ ਵੀ ਸਾਨੂੰ ਬਹੁਤ ਵਧੀਆ ਖੁਸ਼ੀ ਮਿਲੀ, ਅਸੀਂ ਨੱਚਦੇ ਟੱਪਦੇ ਰਹਿੰਦੇ ਹਾਂ। ਤਾਂ ਫਿਰ ਮੰਨਦੇ ਹਾਂ ਕਿ ਦੁੱਖ ਅਜਿਹਾ ਕਿ ਜਿਹੜਾ ਬਹੁਤ ਹੌਲੀ ਹੌਲੀ ਜਾਂਦਾ ਆ। ਸੁੱਖ ਦੀ ਘੜੀ ਹੁੰਦੀ ਹੈ ਜਿਹੜੀ ਪਲਾਂ ਦੇ ਵਿੱਚ ਲੰਘ ਜਾਂਦੀ ਹੈ, ਪਰ ਦੁੱਖ ਜਿਹੜਾ ਕਿ ਉਹ ਕਾਫੀ ਸਮਾਂ ਲੱਗਦਾ ਉਸ ਨੂੰ ਜਾਣ ਦੇ ਵਿੱਚ। ਪਰ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਉੱਪਰ ਕੁਝ ਵੀ ਨਹੀਂ ਹੁੰਦਾ। ਤਾਂ ਇਹਨਾਂ ਪਖੰਡੀਆਂ ਤੋਂ ਬਚੋ। ਇਹ ਸਿਰਫ ਤੁਹਾਨੂੰ ਗੁੰਮਰਾਹ ਕਰਦੇ ਨੇ, ਆਪਣੇ ਜਾਲ ਦੇ ਵਿੱਚ ਫਸਾਉਂਦੇ ਨੇ। ਥਾਂ ਥਾਂ ਤੇ ਇਹਨਾਂ ਨੇ ਡੇਰੇ ਖੋਲੇ ਹੋਏ ਨੇ, ਤਾਂ ਇਹਨਾਂ ਤੋਂ ਜਿੰਨਾ ਬਚਿਆ ਜਾ ਸਕਦਾ ਬਚੋ। Bureau report, Chankata news.